ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਸ੍ਰੀ guru gobind singh ji ਦਾ ਬੰਦਾ ਬਹਾਦਰ ਨਾਲ ਮਿਲਾਪ ਦਾ ਪ੍ਰਸੰਗ ਸਰਵਣ ਕਰਾਂਗੇ। ਆਓ ਬੜੇ ਪ੍ਰੇਮ ਨਾਲ ਇਸ ਵੀਡੀਓ ਨੂੰ ਐਂਡ ਤੱਕ ਦੇਖੀਏ। ਸੱਚੇ ਪਾਤਸ਼ਾਹ ਸ੍ਰੀ guru gobind singh ji ਨੇ ਨਾਂਦੇੜ ਸਾਹਿਬ ਵਿੱਚ ਆਪਣਾ ਡੇਰਾ ਲਾਇਆ ਹੋਇਆ ਸੀ। ਇੱਕ ਦਿਨ ਗੁਰੂ ਜੀ ਦਾ ਸ਼ਿਕਾਰ ਖੇਡਣ ਨੂੰ ਮਨ ਕੀਤਾ। ਕਾਫੀ ਦੂਰ ਤੱਕ ਗੁਰੂ ਜੀ ਸ਼ਿਕਾਰ ਖੇਡਣ ਚਲੇ ਗਏ। ਉੱਥੇ ਇੱਕ ਬੈਰਾਗੀ ਦਾ ਆਸ਼ਰਮ ਦੇਖਿਆ। ਸਾਧ ਉਸ ਆਸ਼ਰਮ ਵਿੱਚ ਨਹੀਂ ਸੀ। ਗੁਰੂ ਜੀ ਨੇ ਉਸ ਦੇ ਡੇਰੇ ਵਿੱਚ ਜਾ ਕੇ ਵਿਸਰਾਮ ਕੀਤਾ ਅਤੇ ਦਰੱਖਤਾਂ ਦੀ ਛਾਂ ਹੇਠ ਬੈਠ ਗਏ। ਕੁਝ ਸਮੇਂ ਬਾਅਦ ਅੰਦਰ ਗਏ ਅਤੇ ਉੱਥੇ ਬੜੀ ਸੁੰਦਰ ਜਗ੍ਹਾ ਦੇਖੀ। ਇੱਕ ਬੜਾ ਵੱਡਾ ਪਲੰਘ ਡਾਹਿਆ ਹੋਇਆ ਸੀ। ਉਸ ਉੱਪਰ ਸੁੰਦਰ ਚਿੱਟੇ ਰੰਗ ਦੇ ਬਸਤਰ ਵਿਛਾਏ ਹੋਏ ਸਨ। ਗੁਰੂ ਜੀ ਉਸ ਉੱਪਰ ਜਾ ਕੇ ਬੈਠ ਗਏ। ਉੱਥੇ ਬੈਠਿਆਂ ਕਾਫੀ ਸਮਾਂ ਬੀਤ ਗਿਆ। ਸਾਧ ਦਾ ਇੱਕ ਚੇਲਾ ਇਹ ਦੇਖ ਕੇ ਸਾਧ ਵੱਲ ਨੂੰ ਭੱਜ ਗਿਆ। ਚੇਲੇ ਨੇ ਜਾ ਕੇ ਸਾਧ ਨੂੰ ਸਾਰੀ ਗੱਲ ਸੁਣਾਈ ਤੇ ਕਿਹਾ ਕਿ ਇੱਥੇ ਬਾਹਰ ਕਿਉਂ ਬੈਠੇ ਹੋ? ਡੇਰੇ ਵਿੱਚ ਬੜਾ ਵੱਡਾ ਉਲਟ ਫੇਰ ਹੋ ਗਿਆ ਹੈ। ਕੋਈ ਇੱਕ ਪੁਰਖ ਜਿਸ ਨੇ ਵੱਡਾ ਤੇਜ ਧਾਰਨ ਕੀਤਾ ਹੈ, ਉਹ ਬਿਨਾਂ ਡਰ ਤੋਂ ਸਾਡੇ ਡੇਰੇ ਦੇ ਅੰਦਰ ਵੜ ਗਿਆ ਹੈ ਅਤੇ ਤੁਹਾਡੇ ਅੰਦਰਲੇ ਸਥਾਨ ਵਿੱਚ ਚਲਿਆ ਗਿਆ ਹੈ। ਅਸੀਂ ਤੁਹਾਡਾ ਨਾਮ ਲੈ ਕੇ ਰੋਕਿਆ ਹੈ, ਪਰ ਉਹ ਨਹੀਂ ਮੰਨਿਆ ਤੇ ਉਹ ਉਸ ਪਲੰਘ ਦੇ ਉੱਪਰ ਬੈਠ ਗਏ ਹਨ। ਉਸ ਸਾਧ ਦਾ ਨਾਮ ਮਾਧੋ ਦਾਸ ਸੀ। ਮਾਧੋ ਦਾਸ ਨੂੰ ਆਪਣੇ ਚੇਲੇ ਤੋਂ ਇਹ ਗੱਲਾਂ ਸੁਣ ਕੇ ਬੜਾ ਗੁੱਸਾ ਆਇਆ। ਜਗਤ ਵਿੱਚ ਕਿਹੜਾ ਐਸਾ ਘਮੰਡੀ ਪੁਰਸ਼ ਹੈ, ਇੱਕ ਤਾਂ ਸਾਧ ਸਮਝ ਕੇ ਟਲਿਆ ਨਹੀਂ, ਦੂਸਰਾ ਮੈਂ ਵੱਡੀ ਕਰਾਮਾਤ ਨਾਲ ਭਰਿਆ ਹੋਇਆ ਹਾਂ, ਤੀਸਰਾ ਐਸਾ ਕੋਈ ਸਾਧ ਨਹੀਂ ਹੈ ਜੋ ਗ੍ਰਹਿਸਤੀ ਹੋਵੇ ਤੇ ਸ਼ਸਤਰ ਧਾਰਨ ਕੀਤੇ ਹੋਣ। ਉਸਨੇ ਇੱਕ ਚੇਲੇ ਨੂੰ ਭੇਜਿਆ ਤੇ ਕਿਹਾ ਕਿ ਜਾ ਕੇ ਉਸ ਨੂੰ ਸਜ਼ਾ ਦਿਓ ਤੇ ਪਲੰਘ ਤੋਂ ਪਲਟਾ ਕੇ ਥੱਲੇ ਸੁੱਟ ਦਿਓ। ਇਹ ਦੇਖ ਕੇ ਸਾਰੇ ਡਰ ਜਾਣਗੇ, ਫਿਰ ਸਾਧ ਦੀ ਅਵਗਿਆ ਕੋਈ ਨਹੀਂ ਕਰੇਗਾ। ਜਿਸ ਨੇ ਕੀਤੀ ਹੈ ਉਹ ਵੀ ਦੁੱਖ ਪ੍ਰਾਪਤ ਕਰੇਗਾ। ਇਹ ਸੁਣ ਕੇ ਮਾਧੋ ਦਾਸ ਦਾ ਚੇਲਾ ਜਲਦੀ ਨਾਲ ਉੱਥੋਂ ਚਲਾ ਗਿਆ। ਉਹ ਆ ਕੇ ਪਲੰਘ ਦਾ ਪਾਵਾ ਚੁੱਕਣ ਲੱਗਾ। ਉਸਨੇ ਬਹੁਤ ਜ਼ੋਰ ਲਾਇਆ, ਪਰ ਪਾਵਾ ਚੁੱਕਿਆ ਨਾ ਗਿਆ। ਫਿਰ ਸਾਧ ਮਾਧੋ ਦਾਸ ਨੇ ਦੂਸਰਾ ਚੇਲਾ ਭੇਜਿਆ। ਉਹ ਪਲੰਘ ਨੂੰ ਚੁੱਕਣਾ ਚਾਹੁੰਦਾ ਸੀ। ਦੋਵੇਂ ਪਾਵਿਆਂ ਦੇ ਨੇੜੇ ਦੋਵੇਂ ਚੇਲੇ ਹੋ ਗਏ, ਪਰ ਧੀਰਜਵਾਨ ਸਤਿਗੁਰੂ ਜੀ ਨੇ ਦੋਵੇਂ ਪਾਵੇ ਧਰਤੀ ਵਿੱਚ ਖੁਭਾ ਦਿੱਤੇ।
ਚੇਲਿਆਂ ਵਿੱਚ ਇੰਨੀ ਸ਼ਕਤੀ ਕਿੱਥੋਂ ਜਿਹੜੇ ਪਲੰਘ ਨੂੰ ਚੁੱਕ ਕੇ ਉਲਟਾ ਦਿੰਦੇ। ਫਿਰ ਸਾਧ ਨੇ ਇਹ ਜਾਣਿਆ ਕਿ ਪਲੰਘ ਦੋਵੇਂ ਚੇਲਿਆਂ ਤੋਂ ਵੀ ਹਿੱਲਿਆ ਨਹੀਂ, ਤਾਂ ਉਹ ਸਮਝ ਗਿਆ ਕਿ ਇਹ ਕੋਈ ਵੱਡਾ ਮਹਾਂਪੁਰਖ ਹੋਵੇਗਾ। ਫਿਰ ਤੀਸਰਾ ਚੇਲਾ ਭੇਜਿਆ ਤੇ ਫਿਰ ਚੌਥਾ। ਚਾਰੇ ਚੇਲੇ ਜ਼ੋਰ ਲਾਉਂਦੇ ਰਹੇ, ਪਰ ਪਲੰਘ ਨਾ ਉਲਟਾਇਆ ਗਿਆ। ਗੁਰੂ ਜੀ ਨੇ ਚਾਰੇ ਪਾਵਿਆਂ ਉੱਪਰ ਬਹੁਤ ਭਾਰੀ ਭਾਰ ਟਿਕਾ ਦਿੱਤਾ। ਜਦ ਪਲੰਘ ਨਾ ਪਲਟਿਆ ਤਾਂ ਚਾਰਾਂ ਨੇ ਕ੍ਰੋਧ ਵਿੱਚ ਆ ਕੇ ਹੋਰ ਸ਼ਕਤੀ ਲਾਈ, ਤਾਂ ਫਿਰ ਵੀ ਪਲੰਘ ਨਾ ਹਿੱਲਿਆ। ਜਦ ਗੁਰੂ ਜੀ ਨੇ ਦੇਖਿਆ ਕਿ ਪਾਵੇ ਥੱਲੇ ਧਸਣ ਲੱਗੇ ਹਨ, ਗੁਰੂ ਜੀ ਨੇ ਦੋਵੇਂ ਹੱਥ ਪਾ ਕੇ ਪਲੰਘ ਨੂੰ ਟਿਕਾਇਆ। ਸਾਧੂ ਦੀ ਲਾਈ ਹੋਈ ਕਰਾਮਾਤ ਫਜ਼ੂਲ ਗਈ। ਫਿਰ ਸਾਧ ਨੇ ਗੁਰੂ ਜੀ ਨੂੰ ਆਪਣੇ ਤੋਂ ਵੱਡਾ ਜਾਣਿਆ ਤੇ ਮਾਧੋ ਦਾਸ ਨੇ ਆਪਣਾ ਹੰਕਾਰ ਛੱਡ ਦਿੱਤਾ। ਫਿਰ ਬਹੁਤ ਦੀਨ ਹੋ ਕੇ ਚੱਲ ਕੇ ਆਇਆ ਤੇ ਪਲੰਘ ਉੱਪਰ ਗੁਰੂ ਜੀ ਦੇ ਬੈਠਿਆਂ ਦੇ ਦਰਸ਼ਨ ਕੀਤੇ। ਬੰਦਨਾ ਕਰਕੇ ਹੱਥ ਜੋੜ ਕੇ ਖੜ੍ਹ ਗਿਆ ਤੇ ਗੁਰੂ ਜੀ ਦੇ ਮੁਖ ਵੱਲ ਵੇਖਣ ਲੱਗਾ। ਫਿਰ ਗੁਰੂ ਜੀ ਨੇ ਪੁੱਛਿਆ, ਤੁਸੀਂ ਕੌਣ ਹੋ? ਇਸ ਸਥਾਨ ਵਿਖੇ ਕਿਵੇਂ ਰਹਿੰਦੇ ਹੋ? ਤਾਂ ਮਾਧੋ ਦਾਸ ਜੀ ਕਹਿਣ ਲੱਗੇ, ਇਹ ਮੇਰੇ ਗੁਰੂ ਜੀ ਦਾ ਭਾਰੀ ਆਸ਼ਰਮ ਹੈ। ਬਹੁਤ ਦੇਰ ਤੱਕ ਉਹਨਾਂ ਨੇ ਇੱਥੇ ਤਪ ਕੀਤਾ ਹੈ। ਉਹਨਾਂ ਦੇ ਬਾਅਦ ਮੈਂ ਇੱਥੇ ਰਿਹਾ ਹਾਂ। ਮੈਂ ਇਕੱਲਾ ਹੀ ਇੱਥੇ ਰਹਿ ਕੇ ਤਪ ਕਰਦਾ ਹਾਂ। ਇਹ ਸੁਣ ਕੇ ਗੁਰੂ ਜੀ ਨੇ ਕਿਹਾ ਕਿ ਤੇਰਾ ਗੁਰੂ ਕਿੱਥੇ ਹੈ? ਤੂੰ ਜਾਣਦਾ ਹੈ ਉਹ ਮਰ ਕੇ ਕਿੱਥੇ ਪਹੁੰਚਿਆ ਹੈ? ਇਹ ਸੁਣ ਕੇ ਦੀਨ ਹੋ ਕੇ ਮਾਧੋ ਦਾਸ ਨੇ ਕਿਹਾ, ਮੇਰੇ ਵਿੱਚ ਇੰਨੀ ਸ਼ਕਤੀ ਨਹੀਂ ਕਿ ਮੈਂ ਆਪਣੇ ਗੁਰੂ ਬਾਰੇ ਜਾਣ ਸਕਾਂ। ਜੇ ਤੁਹਾਡੇ ਵਿੱਚ ਇੰਨੀ ਸ਼ਕਤੀ ਹੈ, ਲੋਕ ਪਰਲੋਕ ਨੂੰ ਚੰਗੀ ਤਰ੍ਹਾਂ ਜਾਣਦੇ ਹੋ, ਤਾਂ ਮੈਨੂੰ ਆਪਣਾ ਗੁਰੂ ਵਿਖਾ ਦਿਓ, ਫੇਰ ਮੇਰਾ ਨਿਸ਼ਚਾ ਅਟੱਲ ਟਿਕ ਜਾਏਗਾ। ਤਦ ਗੁਰੂ ਜੀ ਨੇ ਕਿਹਾ, ਇਹ ਜਿਹੜਾ ਰੁੱਖ ਖੜ੍ਹਾ ਹੈ, ਤੇਰਾ ਗੁਰੂ ਇਸ ਵਿੱਚ ਕੀੜਾ ਬਣ ਕੇ ਰਹਿ ਰਿਹਾ ਹੈ। ਜੇ ਹੁਣ ਉਹਦਾ ਪਤਾ ਕਰਨਾ ਚਾਹੁੰਦਾ ਹੈ ਤਾਂ ਉਸ ਦਾ ਫਲ ਲਿਆਓ ਸਾਡੇ ਪਾਸ, ਹੱਥ ਵਿੱਚ ਲੈ ਕੇ ਉਸ ਦਾ ਨਾਮ ਲੈ ਕੇ ਬੁਲਾਓ। ਇਹ ਸੁਣ ਕੇ ਸਾਧੂ ਨੇ ਦੇਖਿਆ, ਰੁੱਖ ਦਾ ਜਿਹੜਾ ਫਲ ਪੱਕ ਕੇ ਲਾਲ ਹੋਇਆ ਸੀ, ਉਸ ਨੂੰ ਗੁਰੂ ਜੀ ਦੇ ਕਹਿਣ 'ਤੇ ਤੋੜ ਕੇ ਲਿਆਇਆ ਤੇ ਨੇੜੇ ਲਿਆ ਕੇ ਕੀੜਾ ਵੇਖਿਆ। ਉੱਚੀ ਆਵਾਜ਼ ਵਿੱਚ ਉਸ ਦਾ ਨਾਮ ਲੈ ਕੇ ਬੁਲਾਇਆ ਤਾਂ ਕੀੜੇ ਨੇ ਹਿਲਜੁਲ ਕੀਤੀ। ਮਾਧੋ ਦਾਸ ਜਾਣ ਗਿਆ, ਇਹ ਮੇਰਾ ਗੁਰੂ ਹੀ ਹੈ। ਇਸ ਦੀ ਕੀ ਗਤੀ ਹੋਈ ਹੈ, ਵੇਖ ਕੇ ਬਹੁਤ ਹੈਰਾਨ ਹੋਇਆ। ਗੁਰੂ ਜੀ ਨੇ ਕਿਹਾ, ਚਿੰਤਾ ਕਿਉਂ ਕਰਦੇ ਹੋ? ਇਸ ਦਾ ਇੱਕੋ ਕਰਮ ਭੋਗਣਾ ਬਾਕੀ ਸੀ। ਇਹ ਸਰੀਰ ਛੱਡ ਕੇ ਹੁਣ ਸ਼ੁਭ ਗਤੀ ਪਾਵੇਗਾ, ਫਿਰ ਕਦੀ ਵੀ ਇਸ ਤਰ੍ਹਾਂ ਦੀ ਮਾੜੀ ਗਤੀ ਨਹੀਂ ਪਾਵੇਗਾ। ਫਲ ਅਜੇ ਹੱਥ ਵਿੱਚ ਹੀ ਸੀ ਕਿ ਕੀੜਾ ਮਰ ਗਿਆ ਤੇ ਫਲ ਵਿੱਚੋਂ ਨਿਕਲ ਕੇ ਧਰਤੀ ਉੱਪਰ ਡਿੱਗ ਪਿਆ।
ਫਿਰ ਮਾਧੋ ਦਾਸ ਕਹਿਣ ਲੱਗਾ, ਹੇ ਪ੍ਰਭੂ ਜੀ, ਤੁਸੀਂ ਮੇਰੇ ਉੱਪਰ ਕਿਰਪਾ ਕਰੋ, ਮੇਰੇ ਕਰਮਾਂ ਉੱਪਰ ਦ੍ਰਿਸ਼ਟੀ ਧਾਰਨ ਕਰੋ। ਜਿਵੇਂ ਮੈਂ ਚੇਲਿਆਂ ਨੂੰ ਭੇਜ ਕੇ ਆਪ ਜੀ ਦਾ ਆਦਰ ਰਹਿਤ ਕਰਮ ਕੀਤਾ ਹੈ, ਆਪਣੀ ਸੇਵਾ ਮੈਨੂੰ ਫਰਮਾਓ ਤੇ ਆਪਣੇ ਚਰਨਾਂ ਕਮਲਾਂ ਉੱਪਰ ਮੈਨੂੰ ਲਾਓ, ਮੇਰੀ ਲਾਜ ਰੱਖ ਲਓ, ਮੈਂ ਤੁਹਾਡੀ ਸ਼ਰਨ ਵਿੱਚ ਪਿਆ ਹਾਂ। ਦੀਨ ਹੋਇਆ ਮਾਧੋ ਦਾਸ ਨੂੰ ਦੇਖ ਕੇ ਗੁਰੂ ਜੀ ਨੇ ਹੱਸ ਕੇ ਬਚਨ ਕੀਤਾ, ਸਾਨੂੰ ਕਰਤਾਰ ਦਾ ਇਹੋ ਹੁਕਮ ਹੈ, ਜੱਗ ਵਿੱਚ ਸੱਚ ਦਾ ਉਪਦੇਸ਼ ਦਿਓ ਤੇ ਝੂਠ ਦਾ ਨਾਸ਼ ਕਰ ਦਿਓ, ਜਿਹੜਾ ਹੁਣ ਚਾਰੇ ਪਾਸੇ ਫੈਲ ਰਿਹਾ ਹੈ। ਤੂੰ ਦੱਸ ਹੁਣ ਕਿਸ ਤਰ੍ਹਾਂ ਕਰਨਾ ਹੈ? ਬਹੁਤ ਵੈਰੀਆਂ ਨੂੰ ਮਾਰਨ ਵਾਸਤੇ ਸਾਡੇ ਨਾਲ ਮਿਲੋਗੇ ਜਾਂ ਨਹੀਂ? ਮਾਧੋ ਦਾਸ ਬੋਲਿਆ, ਆਪ ਜੀ ਮਾਲਕ ਹੋ, ਮੈਂ ਤੁਹਾਡਾ ਬੰਦਾ, ਕਦੀ ਵੀ ਆਲਸ ਨਹੀਂ ਕਰਾਂਗਾ। ਮੈਂ ਆਪ ਜੀ ਦੇ ਆਗਿਆ ਅਨੁਸਾਰ ਹੋ ਕੇ ਜੰਗ ਕਰਾਂਗਾ ਤੇ ਭਾਰੀ ਗਿਣਤੀ ਵਿੱਚ ਵੈਰੀਆਂ ਨੂੰ ਮਾਰਾਂਗਾ। ਪੰਜਾਬ ਵਿੱਚ ਮੇਰਾ ਥਾਂ ਜਾਣੋ। ਹੇ ਮੇਰੇ ਬੰਦੇ, ਜਿਹੜੇ ਬੇਮੁਖ ਹੋਏ ਹਨ ਉਹਨਾਂ ਨੂੰ ਰੱਦ ਕਰੋ। ਮੈਂ ਖਾਲਸਾ ਪੰਥ ਤੇਰੇ ਹੱਥ ਵਿੱਚ ਦਿੱਤਾ ਹੈ, ਸਾਰਿਆਂ ਦੇ ਵਿੱਚ ਤੈਨੂੰ ਮੁਖੀ ਕੀਤਾ ਹੈ। ਤੂੰ ਆਪਣੇ ਆਪ ਨੂੰ ਬੰਦਾ ਕਿਹਾ ਹੈ। ਇਹ ਨਾਮ ਤੇਰਾ ਜਗਤ ਵਿੱਚ ਬਹੁਤ ਪ੍ਰਸਿੱਧ ਹੋਵੇਗਾ। ਤੇਰੇ ਅੱਗੇ ਕੋਈ ਵੀ ਵੈਰੀ ਨਹੀਂ ਠਹਿਰੇਗਾ। ਬੜੇ ਵੱਡੇ ਵੱਡੇ ਘਮਸਾਨ ਦੇ ਯੁੱਧ ਹੋਣਗੇ, ਲੱਖਾਂ ਹੀ ਮਰਨਗੇ, ਜਿਹੜੇ ਬਚਣਗੇ ਉਹ ਭੱਜ ਜਾਣਗੇ। ਗੁਰੂ ਜੀ ਦੇ ਬਚਨ ਸੁਣ ਕੇ ਮਾਧੋ ਦਾਸ ਦਾ ਮਨ ਦ੍ਰਿੜ ਹੋ ਗਿਆ ਤੇ ਹੱਥ ਜੋੜ ਕੇ ਸਾਹਮਣੇ ਖੜ੍ਹਾ ਰਿਹਾ। ਗੁਰੂ ਜੀ ਨੇ ਉਸ ਨੂੰ ਕਿਰਪਾ ਦ੍ਰਿਸ਼ਟੀ ਨਾਲ ਵੇਖਿਆ। ਗੁਰੂ ਜੀ ਬੰਦਾ ਸਿੰਘ ਨੂੰ ਆਪਣੇ ਕੋਲ ਬਿਠਾ ਕੇ ਆਪਣੀ ਕਿਰਪਾਨ ਗਲ ਵਿੱਚੋਂ ਲਾਹ ਕੇ ਦੇਣ ਲੱਗੇ। ਉਹ ਉਸ ਨੂੰ ਆਪਣੇ ਤੇਜ ਦਾ ਸਰਦਾਰ ਬਣਾਉਣਾ ਚਾਹੁੰਦੇ ਸਨ। ਸੋ ਇਸ ਪ੍ਰਕਾਰ ਸ੍ਰੀ guru gobind singh ji ਨੇ banda singh bahadur 'ਤੇ ਬਖਸ਼ਿਸ਼ਾਂ ਕੀਤੀਆਂ ਤੇ ਉਸ ਨੂੰ ਆਪਣਾ ਸਿੱਖ ਬਣਾ ਲਿਆ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਇਤਿਹਾਸ ਨਾਲ ਜੁੜੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।